ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲੋਪੋਕੇ ਚੋਗਾਵੇਂ ਦੇ ਲਾਗੇ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਛੇ ਦੀਆਂ ਛੇ ਹੀ ਤੁਹਾਨੂੰ ਸੂਈਆਂ ਦਿਖਾਵਾਂਗੇ, ਵੱਡੇ ਛੋਟੇ ਭਾਅ ਤੁਹਾਨੂੰ ਸਾਰੇ ਵਿਖਾਵਾਂਗੇ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਜੀ, ਤੇ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਹੋਰ ਮੇਰੇ ਸਾਰੇ ਭੈਣ ਭਰਾਵਾਂ ਨੂੰ, ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਵੇਖਿਆ ਮਰਜੀ।
ਚਲੋ ਫਿਰ ਨਾਮ ਦੱਸ ਦਿਓ ਫਿਰ।
ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਲੋਪੋਕੇ ਤੇ ਇੱਕ ਬੰਨੇ ਚੋਗਾਵਾਂ, ਉਹਦੇ ਬੈਕ ਸਾਈਡ ਥਾਣੇ ਦੇ ਲਾਗੇ ਪਿੰਡ ਹੈ ਜੀ ਆਪਣਾ।
ਹਾਂਜੀ, ਠੀਕ ਹੈ, ਠੀਕ ਹੈ,
ਹਾਂ, ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਮੋਬਾਈਲ ਨੰਬਰ ਅਠਾਨਵੇਂ ਪੰਜ ਚੁਰੰਜਾ ਜੀ ਚੁਰਾਸੀ ਦੋ ਛਿਆਸੀ ਹੈ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ।
ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ, ਸੂਈ ਸਵਾਈ ਹੈ।
ਪਹਿਲਾ ਸੂਆ ਵੱਛੀ ਸੂਈ ਹੈ ਜੀ।
ਅੱਛਾ।
ਐ ਮੌਕਾ ਤੇਰਾਂ ਲੀਟਰ ਦੁੱਧ ਹੈ ਜੀ।
ਅੱਛਾ,
ਪੰਜਾਂ ਛਾਂ ਨਾਲ ਸੂਈ, ਮਗਰ ਵੱਛੀ ਹੈ ਜੀ, ਚੰਗੇ ਸੀਮਨ ਦੀ ਵੱਛੀ ਹੈ ਮਗਰ।
ਠੀਕ ਹੈ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਸਤਾਰਾਂ ਅਠਾਰਾਂ ਕਿਲੋ ਹਰਪ੍ਰੀਤ ਜੀ ਭਰੇਗੀ ਜੀ।
ਠੀਕ ਹੈ, ਤੋਰੋ ਹਾਂ।
ਹਾਂ, ਨਵੀਆਂ ਵੈੜਾਂ ਜੀ, ਸਾਨੂੰ ਸਾਨੂੰ ਨੂੰ ਬਹੁਤ ਵਧੀਆ ਪਿਆਰਾ ਲੱਗਾ ਨੂੰ।
ਤੇ ਮਗਰ ਇਹਦੇ ਵੱਛੀ ਬੜੀ ਪਿਆਰੀ ਹੈ, ਆਹ ਵਾਲੀ ਵੱਛੀ ਆ ਜਿਹੜੀ ਇਹਦੇ ਮਗਰ।
ਮਗਰ ਵੱਛੀ ਹੈ।
ਮੌਕੇ ਤੇ ਜਿਹੜਾ ਕਹਿੰਦੇ ਵੀ ਤੇਰਾਂ ਲੀਟਰ ਤਿਆਰ ਆ, ਕੋਈ ਸਤਾਰਾਂ ਅਠਾਰਾਂ ਦੇ ਲਾਗੇ ਤੱਕ ਕਹਿੰਦੇ ਕਿ ਜਾ ਸਕਦੀ ਆ, ਸਾਂਭ ਦੇ ਸਿਰ ਤੇ ਆ। ਬਾਕੀ ਬਾਕੀ ਬੱਚਾ ਮਗਰ ਤਾਜ਼ਾ ਹੀ ਆ ਤੇ ਥਣ ਵੀ ਚੰਗੇ।
ਚੋਣ ਜਾਣ ਬਾਹਰ ਸਾਫ ਸੁਥਰੀ ਹੈ ਜੀ, ਕੋਈ ਭੂਰ ਛੱਟਾ ਨਹੀਂ ਆ। ਰਾਤੀ ਆਈਆਂ ਵੈੜਾਂ।
ਠੀਕ ਹੈ,
ਹਾਂਜੀ,
ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਅੜਤਾਲੀ ਹਜ਼ਾਰ ਤੇ ਮਾਨਤਾਨ ਕਰ ਦਾਂਗੇ।
ਅੱਛਾ, ਅੜਤਾਲੀ ਹਜ਼ਾਰ ਚ ਮੰਨ ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਇਸ ਤਰ੍ਹਾਂ ਹੀ ਮੈਂ ਹੋਇਆ ਹੋਵੇ। ਹਾਂ,
ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ ਤੇ, ਹਨਾ?
ਉਹ ਜਗ੍ਹਾ ਨਵੀਆਂ ਵੱਛੀਆਂ ਜੀ, ਦਸ ਦਸ ਸੂਏ ਚੋ ਕੇ ਵੱਛੀਆਂ ਵੇਚਦੀਆਂ ਜੀ।
ਠੀਕ ਆ।
ਹਾਂ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ।
ਹਾਂਜੀ,
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ,
ਇਹਦੇ ਮਗਰ ਵੱਛਾ ਆ।
ਇਹ ਵੀ ਪੰਜਾਂ ਛੇ ਦਿਨਾਂ ਦੀ ਸੂਈ ਹੈ ਜੀ।
ਅੱਛਾ, ਤੇ ਥਣ ਇਹਦੇ ਕੋਲ ਵੀ ਫਿਰ ਚੰਗਾ ਲੱਗਾ।
ਹਾਂਜੀ ਹਾਂਜੀ, ਇਹ ਮੌਕਾ ਉਹਦੇ ਥੱਲੇ ਚੌਦਾਂ ਲੀਟਰ ਦੁੱਧ ਰੈਡੀ ਹੈ ਜੀ, ਤਿਆਰ ਹੈ ਜੀ।
ਅੱਛਾ, ਚੌਦਾਂ ਲੀਟਰ ਤਿਆਰ ਜੇ, ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ ਸਤਾਰਾਂ ਅਠਾਰਾਂ ਕਿਲੋ ਵੱਛੀ ਦੁੱਧ ਭਰੇਗੀ ਜੀ।
ਠੀਕ ਹੈ ਜੀ।
ਹਾਂਜੀ,
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਇਹਦੇ ਵੀ ਥਣ ਚੰਗਾ ਲੱਗਾ ਹੈ। ਤੋਰ ਦੋ ਫਿਰ ਵੀਰ ਜੀ ਇੱਕ ਵਾਰੀ ਇਹਨਾਂ ਨੂੰ। ਇਹਦੇ ਕੋਲ ਚੌਦਾਂ ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ।
ਬਾਕੀ ਫਿਕਸ ਜਿਹਾ ਬਹਾਨਾ ਵਾ ਇਹਦਾ। ਬਾਕੀ ਉਮਰ ਦੇ ਹਿਸਾਬ ਨਾਲ ਚਲੋ ਕੱਦ ਠੀਕ ਆ, ਬਹੁਤਾ ਜ਼ਿਆਦਾ ਵੱਡਾ ਨਹੀਂ, ਕਾਰਾ ਜਿਹਾ ਸਰੀਰ ਆ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਹਰਪ੍ਰੀਤ ਜੀ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਪੰਜਾਹ ਹਜ਼ਾਰ ਚੋਂ ਕਰੋਗੇ ਮਾਨਤਾਨ?
ਹਾਂਜੀ ਹਾਂਜੀ, ਪੰਜਾਹ ਹਜ਼ਾਰ ਚ ਮਾਨਤਾਨ। ਨਵੀਆਂ ਵੱਛੀਆਂ ਜੀ, ਅਜੇ ਤਾਂ ਦੰਦਾਂ ਦੇ ਵਿੱਚ ਆ ਜੀ।
ਹਾਂਜੀ। ਬਾਕੀ ਰੰਗ ਰੂਪ ਦੀ ਸੋਹਣੀ ਆ, ਸੋਹਣੀ ਹੈ ਇਹ ਵੀ।
ਹਾਂਜੀ, ਥਣ ਥੁਣ ਬਹੁਤ ਸੋਹਣਾ ਤੇ ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਾਂ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਪਿਛਲੇ ਥਣ ਦੀ ਤੇਲ ਹੈ ਜੀ।
ਅੱਛਾ।
ਠੀਕ ਹੈ ਜੀ, ਇਹ ਮੌਕਾ ਪੰਦਰਾਂ ਲੀਟਰ ਬੋਲਾ ਤਿਆਰ ਹੈ ਇਹਦੇ ਵਿੱਚ।
ਅੱਛਾ, ਪੰਦਰਾਂ ਲੀਟਰ ਤਿਆਰ ਮੌਕੇ ਤੇ।
ਹਾਂ, ਪੰਜ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੱਛੀ ਦਾ ਹਰਪ੍ਰੀਤ ਜੀ ਵੀਹ ਕਿਲੋ ਦੁੱਧ ਭਰਦੀ ਹੈ ਤਿੰਨਾਂ ਥਣਾਂ ਦੇ ਵਿੱਚੋਂ ਹੀ।
ਅੱਛਾ, ਤਿੰਨਾਂ ਥਾਨਾਂ 'ਚ।
ਇਹ ਮੌਕਾ ਜਿਹੜਾ ਕੋਈ ਵੀਰ ਆਵੇ ਪੰਦਰਾਂ ਲੀਟਰ ਮਾਰ ਕੇ ਲੈ ਕੇ ਜਾਵੇ।
ਠੀਕ ਹੈ। ਤੇ ਉਸ ਤਰ੍ਹਾਂ ਠੰਡੀ ਸੀਲ ਆ?
ਹਾਂਜੀ,
ਠੰਡੀ ਸੀਲ ਜੇ?
ਸਿਰਫ ਨਾ ਇੱਕ ਨਾ ਇਹਦਾ ਥਣ ਮਾੜਾ ਜਿਹਾ ਛਿੱਲਿਆ, ਉਹ ਤੋਂ ਮਾੜੀ ਜਿਹੀ ਔਲ ਕਰਦੀ ਆ, ਬਾਕੀ ਹਟ ਗਈ, ਕੋਈ ਗੱਲ ਨਹੀਂ, ਬਾਕੀ ਸੈੱਟ ਹੋ ਗਈ ਇਹਦੀ।
ਅੱਛਾ। ਅੱਛਾ, ਬਾਕੀ ਸੈੱਟ ਹੋ ਗਈ ਹੈ। ਠੀਕ ਹੈ। ਤੇ ਮਗਰ ਵੀ ਇਹਦੇ ਵੱਛੀ ਆ?
ਹਾਂ, ਹੈ ਵੀ ਪੰਜਾਬ ਦੀ ਜਰਸੀ ਹੈ, ਵੇਖੋ। ਨਹੀਂ ਮਗਰ ਬੱਚਾ ਜੀ ਇਹਦੇ, ਕੱਦ ਕਾਠ ਵੇਖੋ ਵੈੜ ਦਾ ਕਿੰਨਾ।
ਅੱਛਾ, ਮਗਰ ਇਹਦੇ ਵੱਛਾ। ਬਾਕੀ ਕੱਦ ਕਾਠ ਇਹਦਾ ਸਾਰੀਆਂ ਨਾਲੋਂ ਹੀ ਉੱਚਾ ਆ।
ਹਾਂਜੀ,
ਤੇ ਥਣ ਵੀ ਚੰਗਾ ਲੱਗਾ, ਮਗਰਲੇ ਥਣ ਦੀ ਤਿੱਲੜ ਆ। ਬਾਕੀ ਹਵਾਨਾ ਪਿੱਛੋਂ ਬਰਾਬਰ ਹੀ ਜਾਂਦਾ ਵਾ ਤਾਂ। ਥਣ ਵੀ, ਥਣਾਂ ਦਾ ਸਾਈਜ਼ ਵੀ ਬਰਾਬਰ ਹੀ ਆ। ਬਹਿਣੀ ਵਾਲੇ ਥਣ ਦੀ ਤਿੱਲੜ ਆ।
ਬਾਕੀ ਵੇਖੋ ਪ੍ਰੋਪਰ ਜਾਪਦਾ ਕੋਈ ਆਹ ਥਣ ਦੇ ਤੇਲ ਆ ਇੱਧਰਲਾ।
ਠੀਕ ਹੈ ਜੀ।
ਹਾਂਜੀ
ਤੇ ਆਹ ਬੱਚਾ ਜੇ, ਇਹਦਾ ਬੱਚਾ ਵੀ ਤਾਜ਼ਾ ਹੀ ਹੈ ਜੇ, ਬਹੁਤੇ ਦਿਨਾਂ ਦਾ ਨਹੀਂ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦੇ ਹਰਪ੍ਰੀਤ ਜੀ ਨਾਗਲੇ ਪੈਂਤੀ ਹਜ਼ਾਰ ਚ ਮਾਂ ਤਾਨ ਕਰ ਦਾਂਗੇ ਤੇ ਕੋਈ ਵੀਰ ਉਹਨੇ ਹਾਂ ਮਹੀਨਾ ਡੇਢ ਮਹੀਨਾ ਗਾਂ ਚੋਲੇ ਤੇ ਉਤਰੇ ਉਹਨੇ ਪੈਸੇ ਪੂਰੇ ਕਰਨ ਲਈ ਹੈ ਜੀ।
ਅੱਛਾ, ਤੇ ਨਾਲੇ ਦੁੱਧ ਵੀ ਸੰਘਣਾ ਤੇ ਗਾਂ।
ਹਾਂਜੀ, ਦੁੱਧ ਵੀ ਸੰਘਣਾ ਤੇ ਜੇ ਵੀਹ ਕਿਲੋ ਦੁੱਧ ਵੱਛੀ ਭਰੀ ਜਾਵੇ ਤੇ ਕੋਈ ਗੱਲ ਨਹੀਂ, ਪੰਦਰਾਂ ਲੀਟਰ ਤੇ ਆ ਮੌਕਾ ਚੱਲਣ ਡਈ ਹੁਣ।
ਅੱਛਾ, ਤੇ ਗਰਮੀ ਦੇ ਮੌਸਮ 'ਚ ਚੋਣ ਵਾਲੀ ਗਾਂ ਹੈ ਨਾਲੇ।
ਹੂੰ ਹਾਂਜੀ ਹਾਂਜੀ, ਤੇ ਵੇਖੋ ਕੱਦ ਕਾਠ ਵੀ ਚੰਗਾ, ਥਣ ਥੁਣ ਵੀ ਚੰਗਾ ਲੱਗਾ।
ਤੇ ਥਾਣਾ ਦੇਖ ਸਕਦੇ ਇਹਦੇ ਲਾਗੇ ਤਾਂ।
ਹਾਂਜੀ,
ਠੀਕ ਹੈ। ਤੇ ਹੁਣ ਆਪਣੇ ਕੋਲ ਆ ਗਈ ਚੌਥੇ ਨੰਬਰ ਤੇ ਆ ਬੱਚਾ ਇਹਦਾ।
ਇਹ ਸੱਤ ਅੱਠ ਦਿਨਾਂ ਦੀ ਸੂਈ ਹੈ ਜੀ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹੈ ਵੀ ਠੰਡੀ ਤੇਰੀ ਤੇ ਬੈਠ ਰਹੋ।
ਇਹ ਵੀ ਠੰਡੀ ਧੀਰੀ ਹੈ।
ਹਾਂਜੀ, ਕੋਈ ਵੰਗਾ ਨਹੀਂ ਲੈਂਦੀ ਜੀ।
ਇਦਾਂ
ਕਿੰਨਾ ਦੁੱਧ ਇਹਦੇ ਕੋਲ
ਆਹ ਮੌਕੇ ਤੇ ਕੋਲ ਤੇਰਾਂ ਕਿਲੋ ਦੁੱਧ ਤਿਆਰ ਹੈ ਜੀ।
ਤਿਆਰ ਹੈ?
ਹਾਂਜੀ,
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਸੋਲਾਂ ਸਤਾਰਾਂ ਕਿਲੋ, ਸੋਲਾਂ ਕਿਲੋ ਭਰੇਗੀ ਵਜਨ ਜੀ।
ਤੋਰ ਦੋ ਫਿਰ ਇੱਕ ਵਾਰੀ।
ਹਾਂਜੀ, ਫਿਰ ਕੋਈ ਭੂਰ ਛੱਟਾ ਨਹੀਂ ਹੈਗਾ, ਚੋਣ ਚਾਣ ਬੜੀ ਸੁਥਰੀ ਹੈ ਜੀ।
ਰੱਸੀਆਂ ਸਾਰੀਆਂ ਸਾਫ ਪਈਆਂ।
ਹਾਂਜੀ, ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾਂ, ਅੱਜ ਗੱਭਣ ਕੋਈ ਵੀ ਨਹੀਂ।
ਤੋ ਵੀਰਾਂ ਦਿਖਾਓ, ਵੇਖੋ ਥਣ ਕਿੱਡਾ ਵਧੀਆ ਲੱਗਾ ਜੀ।
ਬਾਕੀ ਇਹ ਵੀ ਫਿਕਸ ਜੇ ਬਹਾਨੇ ਦੀ ਆ, ਨਿੱਗਰ ਬਹਾਨੇ ਦੀ ਇਹ ਵੀ।
ਹਾਂ, ਨਿੱਗਰ ਬਹਾਨੇ ਦੀ ਆ ਥੋੜੀ ਜਿਹੀ। ਥਣ ਵੇਖੋ,
ਇੱਦਾਂ ਹੀ ਬਹਿ ਜਾਓ।
ਠੀਕ ਹੈ। ਤੇ
ਅੜੇ ਅੜੀ ਮੋਟੀ ਧਾਰ ਹੈ, ਕੋਈ ਵੰਗਾ ਨਹੀਂ ਲੈਂਦੀ ਜੀ। ਚੋਣ ਚਾਣ ਬੜੀ ਸੁਥਰੀ ਹੈ ਨਾ, ਇਹਦਾ ਦੀ ਬਾਲਟੀ ਥੱਲੇ ਰੱਖੋ ਤੇ ਭਰੀ ਲੈ ਜੇ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ ਬਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਬਤਾਲੀ ਹਜ਼ਾਰ ਚੋਂ ਕਰੋਗੇ ਮਾਨਤਾ।
ਹਾਂਜੀ ਹਾਂਜੀ,
ਠੀਕ ਆ। ਤੇ ਹੁਣ ਆ ਦੋ ਬੱਚੇ ਤੋਂ ਬਿਨਾਂ ਆ ਗਈਆਂ ਜੀ।
ਇਹ ਦੋਵੇਂ ਇੱਕੇ ਘਰੋਂ ਲਈਆਂ ਬਿਨੇ ਬੱਚੇ ਦੋਵਾਂ ਦੀ।
ਅੱਛਾ, ਜੋੜਾ ਹੀ ਆਇਆ ਵਾ।
ਹਾਂ,
ਤੇ ਆ ਜਿਹੜੀ ਆ, ਇਹਦੇ ਬਾਰੇ ਦੱਸ ਦੋ ਫਿਰ।
ਇਹ ਇਹਦੇ ਥੱਲੇ ਹੈਗਾ ਹਰਪ੍ਰੀਤ ਜੀ ਬਾਰਾਂ ਲੀਟਰ ਦੁੱਧ ਜੀ, ਦੋਨਾਂ ਥੱਲੇ ਬਾਰਾਂ ਬਾਰਾਂ ਕਿਲੋ ਦੁੱਧ ਹੈ।
ਅੱਛਾ, ਹੁਣ ਹੈਗਾ ਵਾ। ਅੱਛਾ, ਦੋਵਾਂ ਕੋਲ ਬਾਰਾਂ ਬਾਰਾਂ ਲੀਟਰ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਨਾ।
ਹੈ ਵੀ ਠੰਡੀਆਂ ਸੀਲ ਆ,
ਫਿਰ ਠੰਡੀਆਂ ਸੀਲ ਆ।
ਠੀਕ ਹੈ।
ਹਾਂ,
ਕੋਈ ਚੱਕਰ ਨਹੀਂ ਹੁੰਦਾ,
ਠੀਕ ਹੈ ਜੀ, ਠੰਡੀਆਂ ਸੀਲ।
ਕੋਈ ਚੱਕਰ ਨਹੀਂ। ਵੇਖੋ ਥਣ ਵਾਨਾ ਵੇਖੋ,
ਹੁਣ ਹਰਪ੍ਰੀਤ ਜੀ ਉਹਨੇ ਹਾਂ ਜੇ ਸਾਡੇ ਉਹਦਾ ਉਹੋ ਜਿਹਾ ਕੰਮ ਹੋਵੇ ਤਾਂ ਅਸੀਂ ਵੀ ਆਖੀ ਬੱਚੇ ਖੜੇ ਕਰਕੇ ਮਗਰ ਤੇ ਦੇ ਦਈਏ, ਪਰ ਨਹੀਂ, ਆਪਣਾ ਇਹ ਕੰਮ ਹੀ ਨਹੀਂ ਕਰਨਾ ਤੇ ਦੋ ਘੱਟ ਵੱਟਣੇ ਚੰਗੇ ਆ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਹਾਂਜੀ।
ਹਾਂ, ਥੋੜੇ ਨਹੁੰ ਬਣਨ ਵਾਲੇ ਇਹਦੇ ਮੜੇ ਜੇ
ਬਾਕੀ ਜਿਹੜਾ ਵਾ ਸਾਫ਼ ਕੰਮ 'ਚ ਜਿਹੜੇ ਬਰਕਤ ਆ।
ਬਰਕਤ ਆ, ਥੋੜੇ ਨਹੁੰ ਬਣਨ ਵਾਲੇ ਉਤਰਾ ਹੀ ਕੀਤਾ ਤਾਂ ਹੈਗਾ ਫੋਨ, ਜੇ ਆ ਕੇ ਤੇ ਬਣਾ ਹੀ ਦੇਵਾਂਗੇ।
ਨੌ ਬਣਨ ਵਾਲੇ ਇਹਦੇ ਥੋੜੇ
ਨਹੁੰ ਵਧੇ ਨਾ ਥੋੜੇ ਜੇ
ਥੋੜੇ ਥੋੜੇ ਨੌ ਵਧੇ।
ਉੱਥੇ ਬੰਨ, ਇੱਥੇ ਬੰਨ ਕਰ। ਹੁਣ ਕੀਤਾ ਤਾਂ ਹੈਗਾ ਫੋਨ, ਮੈਂ ਆਖਿਆ ਨਹੁੰ ਬਣਾ ਜਾ ਆਣ ਕੇ।
ਠੀਕ ਆ।
ਹਾਂਜੀ ਹਾਂਜੀ, ਜੇ ਬਣਾ ਗਿਆ ਤੇ
ਤੇ ਮੁੱਲ ਫਿਰ ਇਹਦਾ?
ਮੁੱਲ ਤੀਹ ਹਜ਼ਾਰ ਤੇ ਮਾਨਤਾਨ ਕਰਾਂਗੇ ਜੀ।
ਅੱਛਾ, ਇਹਦਾ ਤੀਹ ਤੋਂ ਮਾਨਤਾਨ ਕਰ ਦੋਗੇ।
ਹੁਣ ਬੱਚਾ ਖੜਾ ਕਰਕੇ ਭਾਵੇਂ ਚਾਲੀ ਹਜ਼ਾਰ ਦੀ ਵੇਚ ਦੇ, ਪਰ ਉਹ ਕੰਮ ਨਹੀਂ ਕਰਨਾ ਆਪਣਾ,
ਹਾਂਜੀ ਹਾਂਜੀ।
ਹੈ ਠੰਡੀਆਂ ਸੀਲ, ਜਿੱਦਾਂ ਮਰਜ਼ੀ ਬੈਠੇ ਰਹੋ।
ਗੱਲ ਉਹੀ ਨਾ, ਬਾਅਦ ਚ ਪਰ ਉਹ ਚਾਲੀ ਤੇ ਕੀਤਾ ਕਿੰਨੇ ਦੇਣੇ ਪੈਣੇ ਨਾਲ ਹੋਰ।
ਦੇਣੇ ਪੈਣੇ ਆ। ਇਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਅੱਜ ਕੰਮ ਕਰਾਂਗੇ ਨਾ ਕੱਲ ਉਹ।
ਹਾਂਜੀ। ਠੀਕ ਆ।
ਹੈ ਠੰਡੀ ਸੀਲ ਜੀ।
ਹਾਂਜੀ, ਸਾਫ ਸੁਥਰੀਆਂ ਵਹਿੜਾਂ ਨੇ, ਜਿੰਨਾ ਕੁਛ ਆ ਉਹਨਾਂ ਦੱਸਾਂਗੇ ਵੀਰਾਂ ਨੂੰ।
ਤੇ ਹੁਣ ਇੱਕ ਆ ਵੀ ਤੋਰ ਹੀ ਦੋ ਫਿਰ। ਇਹਦੇ ਕੋਲ ਦੁੱਧ ਬਾਰਾਂ ਲੀਟਰ ਹੀ ਆ।
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ,
ਇਹ ਵੀ ਥਣ ਹਵਾਨੇ ਦੀ ਸਾਫ਼ ਹੈ। ਚਲੋ
ਚੋਣ ਚਾਣ ਬੜੀ ਸੁਥਰੀ ਹੈ ਵੀ, ਇਹ ਵੀ ਠੰਡੀ ਸੀਲ ਆ।
ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ ਚੰਗੇ ਗੈਪ ਤੇ। ਇੱਧਰ ਨੂੰ ਕਰਿਆ ਥੋੜੀ।
ਆ ਵੇਖ ਸਕਦੇ। ਠੀਕ ਹੈ ਜੀ।
ਕੋਈ ਵੀਰ ਲੈ ਜਾਂਦਾ ਨਾ ਅਗਲੇ ਦਾ ਹੀ ਉਹਨੇ।
ਤੇ ਇਹਦਾ ਫਿਰ ਮੁੱਲ?
ਇਹਦਾ ਬੱਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਬੱਤੀ ਹਜ਼ਾਰ ਚੋਂ ਕਰਨਾ ਮਾਨਤਾਨ।
ਬਾਹਠ ਹਜ਼ਾਰ ਦਾ ਜੋੜਾ ਬਹਿੰਦਾ ਉਤਰਾ, ਜੇ ਕੋਈ ਵੀਰ ਜੋੜਾ ਲੈਣਾ ਹੈ ਤਾਂ ਅਠਵੰਜਾ ਹਜ਼ਾਰ ਦਾ ਦੇ ਦਾਂਗੇ, ਅਠਵੰਜਾ ਹਜ਼ਾਰ ਦਾ ਦੇ ਦਾਂਗੇ।
ਅੱਛਾ ਅੱਛਾ, ਅਠਵੰਜਾ ਹਜ਼ਾਰ ਦਾ ਹੀ। ਠੀਕ ਹੈ ਜੀ। ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਤੇ ਵੇਖ ਚਾਖ ਕੇ
ਹਾਂਜੀ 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 ਫਿਲਹਾਲ ਤਾਂ ਹਰਪ੍ਰੀਤ ਜੀ ਇੱਥੇ ਕੋਈ ਆਵੇ ਵੀਰ, ਕੋਈ ਚੋ ਕੇ ਖੜੇ।
ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ, ਆਪਣੀ ਮਰਜ਼ੀ ਸਰ।
ਕੋਈ ਵੀ ਫੋਨ ਲਾਵੇ, ਵੱਛੀਆਂ ਦੇ ਕੇ ਤੋਰਾਂਗੇ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਣਗੇ।
ਹਾਂਜੀ।